ਜਦੋਂ ਤੋਂ ਇਹ ਅੰਦੋਲਨ ਦਿੱਲੀ ਪਹੁੰਚਿਆ ਹੈ, ਪੰਜਾਬ ਤੋਂ ਬਾਅਦ, ਮੋਦੀ ਸਰਕਾਰ ਨਾ ਤਾਂ ਪਹਿਲਾਂ ਕਦੀ ਇਮਾਨਦਾਰ ਔਰ ਸੁਹਿਰਦ ਸੀ ਤੇ ਨਾ ਹੁਣ ਰਹੀ ਹੈ। ਜਿੰਨੀਆਂ ਮੀਟਿੰਗਾਂ ਹੋਈਆਂ, ਉਹਨਾਂ ਵਿੱਚ ਜੋ ਕੁਝ ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਕਿਸਾਨਾਂ ਦਾ ਪੱਖ ਰੱਖਦੇ ਰਹੇ, ਉਹ ਹਰ ਗੱਲ ਨੂੰ ਤਰੋੜ ਮਰੋੜ ਕੇ ਲੋਕਾਂ ਦੇ ਸਾਹਮਣੇ ਗਲਤ ਢੰਗ ਨਾਲ ਪੇਸ਼ ਕਰਦੇ ਰਹੇ ਤੇ ਹਰ ਮੀਟਿੰਗ ਵਿੱਚ ਇਹ ਸਿੱਧ ਕੀਤਾ ਵੀ ਉਹਨਾਂ ਦੇ ਕਾਨੂੰਨ ਗਲਤ ਨੇ ਔਰ ਇਹਨਾਂ ਕਾਨੂੰਨਾਂ ਨੂੰ ਵਾਪਸ ਲੈ ਲੈਣਾ ਚਾਹੀਦਾ ਹੈ। ਤੇ ਜਿੰਨਾ ਕੁਝ ਵੀ ਉਹ ਕਹਿੰਦੇ ਸੀ, ਅਸੀਂ ਜਦੋਂ ਗਲਤ ਸਿੱਧ ਕਰਦੇ ਸੀ ਤਾਂ ਸਰਕਾਰ ਉਹਨੂੰ ਇਸ ਤਰ੍ਹਾਂ ਪ੍ਰਚਾਰਦੀ ਸੀ ਜਿਵੇਂ ਅਸੀਂ ਇਹ ਮੰਗ ਕਰਦੇ ਹੋਈਏ ਕਿ ਇਹ ਕਾਨੂੰਨ ਦੇ ਵਿੱਚ ਸੋਧਾਂ ਕੀਤੀਆਂ ਜਾਣ। ਅਸੀਂ ਬੜੇ ਸਪਸ਼ਟ ਹਾਂ ਇਸ ਮਸਲੇ ਤੇ ਵੀ ਸੋਧਾਂ ਕਰਨ ਨਾਲ ਇਹ ਮਸਲਾ ਹੱਲ ਨਹੀਂ ਹੁੰਦਾ, ਕਿਉਂਕਿ ਜੇ ਸੋਧਾਂ ਅਸੀਂ ਮੰਨ ਵੀ ਲੈਂਦੇ ਹਾਂ ਤਾਂ ਟੈਂਪਰੇਰੀਲੀ ਸਾਨੂੰ ਲੱਗੂਗਾ ਵੀ ਅਸੀਂ ਆਪਣਾ ਜਿਹੜਾ ਮਸਲਾ ਸੀ ਉਹ ਹੱਲ ਕਰਾ ਲਿਆ, ਪਰ ਅਸਲੀਅਤ ਇਹ ਹੈ ਵੀ ਕਾਨੂੰਨ ਤਾਂ ਸਟੈਂਡ ਕਰੇਗਾ ਨਾ। ਜਦੋਂ ਕਾਨੂੰਨ ਸਟੈਂਡ ਕਰੇਗਾ ਤਾਂ ਉਹਨੂੰ ਕਿਸੇ ਵੇਲੇ ਵੀ ਸਰਕਾਰ ਫੇਰ ਉਹਦੇ 'ਚ ਅਮੈਂਡਮੈਂਟ ਕਰਕੇ ਫੇਰ ਐਕਟੀਵੇਟ ਕਰ ਸਕਦੀ ਹੈ। ਇਸ ਲਈ ਜਦੋਂ ਸਰਕਾਰ ਦਾ ਇਹ ਅਧਿਕਾਰ ਖੇਤਰ ਹੀ ਨਹੀਂ, ਖੇਤੀ ਰਾਜਾਂ ਦਾ ਵਿਸ਼ਾ ਹੈ, ਇਸ ਕਰਕੇ ਉਹ ਕਾਨੂੰਨ ਬਣਾ ਹੀ ਨਹੀਂ ਸਕਦੀ ਖੇਤੀ ਦੇ ਉੱਤੇ ਕੇਂਦਰ ਸਰਕਾਰ ਖਿਲਾਫ, ਸਟੇਟਾਂ ਦੇ ਖਿਲਾਫ। ਸੰਵਿਧਾਨ ਦੀ ਉਲੰਘਣਾ ਕਰਕੇ ਉਹਨਾਂ ਨੇ ਕਾਨੂੰਨ ਬਣਾਏ ਹੈ। ਇਸ ਕਰਕੇ ਅਸੀਂ ਇਹਨਾਂ ਕਾਨੂੰਨਾਂ ਨੂੰ ਮੁੱਢੋਂ ਹੀ ਰੱਦ ਕਰਦੇ ਰਹੇ ਹਾਂ ਔਰ ਅਸੀਂ ਮੰਗ ਕੀਤੀ ਹੈ ਹਮੇਸ਼ਾ ਵੀ ਇਹ ਤਿੰਨੋਂ ਕਾਨੂੰਨ ਜਿਹੜੇ ਨੇ, ਇਹਨਾਂ ਨੂੰ ਸਰਕਾਰ ਵਾਪਸ ਲਵੇ ਔਰ ਕਿਸਾਨਾਂ ਨੂੰ ਆਰਥਿਕ ਇਨਸਾਫ ਦੇਵੇ। ਤੇ ਹੁਣ ਕੁਝ ਦਿਨਾਂ ਤੋਂ ਫੇਰ ਬੜੀ ਤੇਜ਼ੀ ਨਾਲ ਮੋਦੀ ਸਰਕਾਰ ਇਹ ਪ੍ਰਚਾਰ ਕਰ ਰਹੀ ਸੀ, ਉਹਦੇ ਸਾਰੇ ਗੋਦੀ ਮੀਡੀਆ, ਸਾਰੇ ਸਰਕਾਰੀ ਮਸ਼ੀਨਰੀ ਲੋਕਾਂ ਨੂੰ ਗੁੰਮਰਾਹ ਕਰਨ ਲੱਗੀ ਹੋਈ ਸੀ। ਕਦੇ ਜਿਹੜੇ ਸੀ ਭਾੜੇ ਦੇ ਸੱਜਣ ਖੜ੍ਹੇ ਕਰਕੇ ਕਿਹਾ ਜਾ ਰਿਹਾ ਸੀ ਵੀ ਲਓ ਜੀ, ਸਾਡੇ ਲੋਕ ਤਾਂ ਇਹਨਾਂ ਕਾਨੂੰਨਾਂ ਦੇ ਹੱਕ 'ਚ ਨੇ। ਅਸਲੀਅਤ ਇਹ ਹੈ ਵੀ ਸਰਕਾਰ ਪੈਰਾਂ ਤੋਂ ਉਖੜ ਚੁੱਕੀ ਹੈ। ਉਹ ਕਹਿੰਦੇ ਸੀ ਵੀ ਕਿਸਾਨ ਗੱਲਬਾਤ ਕਰਨ ਲਈ ਤਿਆਰ ਨਹੀਂ। ਉਹਨਾਂ ਨੇ ਸਾਨੂੰ ਚਿੱਠੀ ਲਿਖੀ ਵੀ ਸਾਨੂੰ ਦੱਸੋ ਕਦੋਂ ਤੁਸੀਂ ਮੀਟਿੰਗ ਕਰਨੀ ਚਾਹੁੰਦੇ ਹੋ, ਕਿਹਨਾਂ ਮੁੱਦਿਆਂ ਤੇ ਕਰਨੀ ਚਾਹੁੰਦੇ ਹੋ, ਅਸੀਂ ਤੁਹਾਡੇ ਨਾਲ ਉਹਨਾਂ ਮੁੱਦਿਆਂ ਤੇ ਗੱਲ ਕਰਨ ਲਈ ਤਿਆਰ ਹਾਂ। ਅਸੀਂ ਉਹਨਾਂ ਨੂੰ ਕੱਲ੍ਹ ਸ਼ਾਮੀਂ ਚਿੱਠੀ ਲਿਖ ਕੇ ਜਵਾਬ ਦੇ ਦਿੱਤਾ। ਪਹਿਲਾਂ ਤਾਂ ਉਹਨਾਂ ਦੀ ਇਸ ਗੱਲੋਂ ਸਖਤ ਨਿੰਦਾ ਕੀਤੀ ਵੀ ਤੁਸੀਂ ਲੋਕਾਂ ਨੂੰ ਝੂਠ ਪਰੋਸ ਕੇ ਗੁੰਮਰਾਹ ਨਾ ਕਰੋ। ਇਹ ਸਰਕਾਰਾਂ ਕੋਲੋਂ ਇਸ ਗੱਲ ਦੀ ਉਮੀਦ ਨਹੀਂ ਹੁੰਦੀ। ਸਰਕਾਰਾਂ ਝੂਠੀ ਜਿਹੜੀ ਇਨਫੋਰਮੇਸ਼ਨ ਹੈ ਉਹ ਲੋਕਾਂ ਤੱਕ ਪਹੁੰਚਾਉਂਦੀਆਂ ਨਹੀਂ ਹੁੰਦੀਆਂ। ਤੁਸੀਂ ਇਹ ਮਾੜਾ ਕੰਮ ਕਰ ਰਹੇ ਹੋ, ਇਹਨੂੰ ਬੰਦ ਕਰੋ। ਦੂਸਰੀ ਗੱਲ, ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ। ਏਜੰਡਾ ਅਸੀਂ ਭੇਜ ਦਿੱਤਾ। ਅਸੀਂ ਕਿਹਾ ਵੀ ਜਿਹੜੇ ਤਿੰਨੇ ਕਾਨੂੰਨ ਤੁਸੀਂ ਗੈਰ ਸੰਵਿਧਾਨਿਕ ਬਣਾਏ ਨੇ, ਸਾਨੂੰ ਦੱਸਿਆ ਜਾਵੇ ਵੀ ਕਿਹੜੇ ਢੰਗ ਨਾਲ ਤੁਸੀਂ ਇਹਨਾਂ ਨੂੰ ਵਾਪਸ ਲਓਗੇ, ਉਹਦੀ ਮੋਡੈਲਿਟੀਜ਼ ਬਾਰੇ ਸਾਨੂੰ ਦੱਸਿਆ ਜਾਏ। MSP ਕਿਸਾਨਾਂ ਦਾ ਜਿਹੜਾ ਕਾਨੂੰਨੀ ਅਧਿਕਾਰ ਹੋਵੇ, ਇਹਦੇ ਲਈ ਕੀ ਢੰਗ ਤਰੀਕੇ ਅਪਣਾਓਗੇ, ਕੀ ਮੋਡੈਲਿਟੀਜ਼ ਹੋਣਗੀਆਂ, ਇਹਦੇ ਬਾਰੇ ਸਾਨੂੰ ਦੱਸਿਆ ਜਾਏ। ਇਸ ਤਰ੍ਹਾਂ ਅਸੀਂ ਆਪਣਾ ਏਜੰਡਾ ਸਰਕਾਰ ਨੂੰ ਭੇਜ ਦਿੱਤਾ ਹੈ ਤੇ ਔਰ ਉਹਨਾਂ ਨੂੰ ਇਹ ਵੀ ਕਹਿ ਦਿੱਤਾ ਹੈ ਵੀ 29 ਤਰੀਕ ਨੂੰ 11 ਵਜੇ ਸਾਨੂੰ ਜਦੋਂ ਸੱਦੋਗੇ, ਅਸੀਂ ਮੀਟਿੰਗ 'ਚ ਆਉਣ ਲਈ ਤਿਆਰ ਹਾਂ, ਪਰ ਆਹ ਜਿਹੜਾ ਏਜੰਡਾ ਹੈ, ਇਹਦੇ ਬਾਰੇ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ ਵੀ ਇਹ ਕਾਨੂੰਨਾਂ ਨੂੰ ਕਿਵੇਂ ਵਾਪਸ ਲਓਗੇ, ਕਿਵੇਂ ਤੁਸੀਂ ਜਿਹੜੀਆਂ ਮੋਡੈਲਿਟੀਜ਼ ਹੋਣਗੀਆਂ ਜਦੋਂ MSP ਦੀ ਗਰੰਟੀ ਦਾ ਕਾਨੂੰਨ ਬਣਾਓਗੇ। ਤੇ ਇਹਦੇ ਲਈ ਹੁਣ ਸਰਕਾਰ ਨੇ ਆਪਣਾ ਮਨ ਬਣਾ ਕੇ ਦੱਸਣਾ ਵੀ ਸਾਡੇ ਨਾਲ ਉਹ ਕੀ 29 ਤਰੀਕ ਨੂੰ ਮੇਜ਼ ਤੇ ਬੈਠ ਕੇ ਗੱਲ ਕਰਨ ਲਈ ਤਿਆਰ ਨੇ ਕਿ ਨਹੀਂ। ਹਾਲੇ ਤੱਕ ਸਰਕਾਰ ਨੇ ਕਨਫਰਮ ਨਹੀਂ ਕੀਤਾ। ਮੈਂ ਇੱਕ ਆਪਣੇ ਭਾਈਚਾਰੇ ਨੂੰ ਬੇਨਤੀ ਕਰਾਂਗਾ, ਸਰਕਾਰ ਤੇ ਸਰਕਾਰ ਦੀਆਂ ਏਜੰਸੀਆਂ ਬਹੁਤ ਪੱਬਾਂ ਭਾਰ ਹੋਈਆਂ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਸਾਡੇ ਜਿਹੜੇ ਨੌਜਵਾਨ ਬੱਚੇ ਨੇ, ਉਹਨਾਂ ਨੇ ਸਾਰਾ ਕੰਟਰੋਲ ਇੱਥੇ ਪ੍ਰਬੰਧਾਂ ਦਾ, ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹਨਾਂ ਦਾ ਸਾਰਾ ਕੁਝ ਆਪਣੇ ਹੱਥਾਂ 'ਚ ਲੈ ਕੇ ਬੜੇ ਬਹੁਤ ਹੀ ਵਧੀਆ ਢੰਗ ਨਾਲ ਨਿਭਾ ਰਹੇ ਨੇ। ਇਹ ਹੋਰ ਵੀ ਅੱਛੀ ਗੱਲ ਹੈ ਵੀ ਉਹ ਇਹ ਖੁਦ ਮਹਿਸੂਸ ਕਰਨ ਲੱਗੇ ਨੇ ਵੀ ਇਹ ਸਾਡਾ ਅੰਦੋਲਨ ਹੈ, ਇਹਦੇ ਵਿੱਚ ਸ਼ਾਂਤਮਈ ਅੰਦੋਲਨ ਰਹੇਗਾ ਤਾਂ ਅਸੀਂ ਜਿੱਤਾਂਗੇ, ਜੇ ਸ਼ਾਂਤੀ ਭੰਗ ਹੋ ਗਈ ਤਾਂ ਅੰਦੋਲਨ ਦਾ ਨੁਕਸਾਨ ਹੋ ਜਾਏਗਾ। ਸਰਕਾਰ ਦੇ ਬਹੁਤ ਸਾਰੇ ਅੰਸ਼ ਨੇ, ਸਰਕਾਰ ਦੀਆਂ ਏਜੰਸੀਆਂ ਨੇ, ਕੋਈ RSS ਦੇ ਭੇਜੇ ਹੋਏ ਬੰਦੇ ਨੇ ਜਿਹੜੇ ਇੱਥੇ ਆ ਕੇ ਆਪੋ ਆਪਣੇ ਢੰਗ ਨਾਲ ਕਿਸਾਨਾਂ ਦੇ ਇਸ ਅੰਦੋਲਨ ਨੂੰ ਲੀਹ ਤੋਂ ਲਾਹੁਣ ਦੀ ਕੋਸ਼ਿਸ਼ ਕਰਦੀਆਂ ਨੇ। ਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਨੌਜਵਾਨਾਂ ਨੇ ਉਹਨਾਂ ਨੂੰ ਫੜਿਆ, ਘੇਰਿਆ ਔਰ ਪੁਲਿਸ ਦੇ ਹਵਾਲੇ ਕੀਤਾ। ਤਾਂ ਮੇਰੀ ਸਾਰਿਆਂ ਨੂੰ ਸਨਿਮਰ ਬੇਨਤੀ ਹੈ, ਆਉਣ ਵਾਲਾ ਸਮਾਂ ਹੋਰ ਵੀ ਜ਼ਿਆਦਾ ਜ਼ਿੰਮੇਵਾਰੀਆਂ ਨਾਲ ਲੰਘੇਗਾ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਵੱਲ ਸਰਕਾਰ ਦਾ ਦਬਾਅ ਵੀ ਵਧੇਗਾ ਔਰ ਹੋਰ ਤੁਸੀਂ ਇਹਨੂੰ ਆਪਣੀ ਜ਼ਿੰਮੇਵਾਰੀਆਂ ਨੂੰ ਹੋਰ ਅਹਿਮੀਅਤ ਦੇਣੀ ਹੈ ਔਰ ਆਪਣੇ ਇਸ ਅੰਦੋਲਨ ਨੂੰ ਸ਼ਾਂਤਮਈ ਰੱਖਣਾ ਹੈ। ਕਿਵੇਂ ਚਲਾਉਣਾ ਹੈ, ਇਹ ਲੰਬਾ ਚੱਲੇਗਾ। ਸੁਪਰੀਮ ਕੋਰਟ ਦੇ ਵਕੀਲ ਸਾਹਿਬਾਨ ਉਹ ਵੀ ਤੁਹਾਡੇ ਹੱਕ 'ਚ ਨੇ। ਮੈਂ ਅੱਜ ਉਹਨਾਂ ਨਾਲ ਲੰਬੀ ਮੀਟਿੰਗ ਕਰਕੇ ਆਇਆ। ਬਹੁਤ ਜਲਦੀ ਸੁਪਰੀਮ ਕੋਰਟ ਦੇ ਵਕੀਲ ਸਾਹਿਬਾਨ ਵੀ ਕੁਝ ਤੁਹਾਡੇ ਹੱਕ ਵਿੱਚ ਹੋਰ ਵੀ ਕਰਨ ਵਾਲੇ ਨੇ। ਤਾਂ ਮੈਂ ਆਪਣੇ ਸਾਰੇ ਜਿੰਨੇ ਭਰਾ ਨੇ ਉਹਨਾਂ ਨੂੰ ਇਹ ਬੇਨਤੀ ਕਰਾਂਗਾ, ਹੁਣ ਇਹ ਅੱਜ ਅੰਦੋਲਨ ਇਕੱਲੇ ਪੰਜਾਬ ਦਾ ਨਹੀਂ ਰਿਹਾ, ਹਰਿਆਣੇ ਦਾ ਨਹੀਂ ਰਿਹਾ, ਇਹਦੇ ਵਿੱਚ ਉੱਤਰਾਖੰਡ ਤੋਂ ਕਿਸਾਨ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ ਨੇ, ਰਾਜਸਥਾਨ ਤੋਂ ਸ਼ਾਮਲ ਹੋਏ ਨੇ, ਮੱਧ ਪ੍ਰਦੇਸ਼ ਤੋਂ ਸ਼ਾਮਲ ਹੋਏ ਨੇ, ਯੂਪੀ ਤੋਂ ਸ਼ਾਮਲ ਹੋਏ ਨੇ, ਮਹਾਰਾਸ਼ਟਰ ਤੋਂ ਵੀ ਕਿਸਾਨ ਪੈਦਲ ਚੱਲ ਕੇ ਆ ਕੇ ਇਸ ਅੰਦੋਲਨ ਵਿੱਚ ਸ਼ਾਮਲ ਹੋਏ ਨੇ। ਹਰ ਸਟੇਟ ਦੇ ਵਿੱਚ ਅੰਦੋਲਨ ਆਪਣੀ ਪੂਰੇ ਜੋਬਨ ਤੇ ਭਖਦਾ ਨਜ਼ਰ ਆ ਰਿਹਾ ਹੈ। ਲੱਗਦਾ ਇਹ ਹੈ ਵੀ ਆਉਣ ਵਾਲੇ ਦਿਨਾਂ ਵਿੱਚ ਜੇ ਮੋਦੀ ਸਰਕਾਰ ਨੂੰ ਪਰਮਾਤਮਾ ਨੇ ਸੁੱਧ ਬੁੱਧੀ ਨਾ ਬਖਸ਼ੀ ਤਾਂ ਇਹ ਅੰਦੋਲਨ ਆਪਣਾ ਸਾਰੇ ਦੇਸ਼ ਨੂੰ ਆਪਣੀ ਲਪੇਟ ਵਿੱਚ ਲੈ ਲਏਗਾ ਔਰ ਇਹਦੀ ਵਿਲੱਖਣਤਾ ਇਹੋ ਰਹੇਗੀ ਕਿ ਅੰਦੋਲਨ ਸ਼ਾਂਤਮਈ ਰਿਹਾ ਹੈ, ਸ਼ਾਂਤਮਈ ਹੈ ਅਤੇ ਸ਼ਾਂਤਮਈ ਰਹੇਗਾ। ਤੋ ਮੇਰੀ ਸਾਰਿਆਂ ਨੂੰ ਫਿਰ ਸਨਿਮਰ ਸਾਰੇ ਆਪਣੇ ਭਰਾਵਾਂ ਦੇ ਤੇ ਆਪਣੇ ਬੱਚਿਆਂ ਦੇ ਚਰਨਾਂ 'ਚ ਅਪੀਲ ਹੈ, ਇੱਕ ਜਿਹੜੇ ਪੰਜਾਬੋਂ ਲੋਕੀ ਸਾਡਾ ਭਾਈਚਾਰਾ ਇੱਥੇ ਨੂੰ ਇਸ ਅੰਦੋਲਨ ਵਿੱਚ ਸ਼ਾਮਲ ਹੋਣ ਲਈ ਆਉਂਦਾ, ਉਹਨਾਂ ਨੂੰ ਮੇਰੀ ਅਪੀਲ ਹੈ, ਧੁੰਦ ਬਹੁਤ ਪੈਂਦੀ ਹੈ, ਕਿਰਪਾ ਕਰਕੇ ਜਿੰਨੇ ਵੀ ਆਉਂਦੇ ਹੋ 10 ਵਜੇ ਤੋਂ ਪਹਿਲਾਂ ਘਰਾਂ ਤੋਂ ਨਾ ਤੁਰੋ, ਜਦੋਂ ਧੁੰਦ ਘਟ ਜਾਏ ਉਦੋਂ ਆਓ, ਧੁੰਦ ਹਟੀ ਤੇ ਇੱਥੇ ਆਓ, ਕਿਉਂਕਿ ਬਹੁਤ ਸਾਰੇ ਹਾਦਸੇ ਹੋਣ ਲੱਗ ਪਏ ਨੇ, ਬਹੁਤ ਕੀਮਤੀ ਜਾਨਾਂ ਜਾ ਰਹੀਆਂ ਨੇ। ਇਹ ਸਾਰਿਆਂ ਨੂੰ ਸਨਿਮਰ ਬੇਨਤੀ ਹੈ ਵੀ ਇੱਥੇ 10 ਵਜੇ ਤੋਂ ਚੱਲ ਕੇ ਸ਼ਾਮ ਤਾਈਂ ਪਹੁੰਚੋ। ਜੇ ਵਾਪਸ ਵੀ ਮੁੜਨਾ ਤਾਂ ਇੱਥੇ ਰਾਤ ਕੱਟ ਕੇ ਅਗਲੇ ਦਿਨ ਫੇਰ 10-11 ਵਜੇ ਤੋਂ ਬਾਅਦ ਵਾਪਸ ਜਾਓ। ਔਰ ਮੈਂ ਉਮੀਦ ਤਾਂ ਹੁਣ ਇਹ ਕਰਾਂਗੇ ਵੀ ਆਉਣ ਵਾਲੇ ਦਿਨਾਂ ਵਿੱਚ ਕੋਈ ਵੀ ਜਿਹੜਾ ਸਾਡਾ ਸੁਹਿਰਦ ਸੱਜਣ ਹੈ, ਉਹ ਆਪਣੇ ਘਰਾਂ ਵਿੱਚ ਨਹੀਂ ਬੈਠੇਗਾ। ਔਰ ਇਹ ਫੇਰ ਇੱਕ ਵਧਾਈ ਦਿਆਂਗਾ ਤੁਹਾਨੂੰ, ਸਰਕਾਰ ਨੇ ਪੰਜਾਬ ਤੇ ਹਰਿਆਣੇ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ, ਜਿਸ ਢੰਗ ਨਾਲ ਸਾਡੇ ਪੰਜਾਬ ਹਰਿਆਣੇ ਦੇ ਭਾਈ ਭਰਾਵਾਂ ਨੇ ਮੂੰਹ ਤੋੜ ਜਵਾਬ ਦਿੱਤਾ ਸਰਕਾਰ ਦੀ ਇਸ ਕੋਝੀ ਨੀਅਤ ਦਾ, ਉਹ ਆਪਣੇ ਆਪ ਵਿੱਚ ਇੱਕ ਮਿਸਾਲ ਹੈ। ਪੰਜਾਬ ਤੇ ਹਰਿਆਣੇ ਦੇ ਭਰਾਵਾਂ ਦੀ ਜਿਹੜੀ ਇਹ ਜੱਫੀ ਪਈ ਹੈ, ਵਾਹਿਗੁਰੂ ਇਹਨੂੰ ਹੋਰ ਨਿੱਘੀ ਕਰੇ, ਹੋਰ ਇਹਨੂੰ ਮਜ਼ਬੂਤ ਕਰੇ। ਪੋਲੀਟੀਕਲ ਲੋਕ ਜਿਹੜੇ ਲੜਾਈਆਂ ਪਾਉਂਦੇ ਰਹੇ ਨੇ, ਉਹਨਾਂ ਨੂੰ ਇਹ ਤੋਂ ਸਬਕ ਸਿੱਖਣਾ ਚਾਹੀਦਾ ਹੈ। ਹੁਣ ਉਹਨਾਂ ਦੀ ਕੋਈ ਚਾਲ ਚੱਲੇਗੀ ਨਹੀਂ। ਔਰ ਇਹ ਤੋਂ ਵੀ ਅੱਗੇ ਸਾਰੇ ਦੇਸ਼ ਦੇ ਕਿਸਾਨ ਇਸ ਵੇਲੇ ਬੰਗਾਲ 'ਚ, ਬਿਹਾਰ 'ਚ, ਅਸਾਮ 'ਚ, ਤਾਮਿਲਨਾਡੂ, ਕਰਨਾਟਕ, ਤੇਲੰਗਾਨਾ, ਕੇਰਲਾ, ਸਾਰੀਆਂ ਸਟੇਟਾਂ ਦੇ ਵਿੱਚ ਪੂਰੀ ਸਰਗਰਮੀ ਨਾਲ ਅੰਦੋਲਨ ਚੱਲ ਰਿਹਾ ਹੈ। ਹਰ ਰੋਜ਼ ਗਿਣਤੀ ਥਾਂ ਥਾਂ ਆਪੋ ਆਪਣੇ ਢੰਗ ਨਾਲ ਵਿਰੋਧ ਦੀ ਵੱਧ ਰਹੀ ਹੈ ਤੇ ਸੰਭਾਵਨਾ ਇਹ ਹੈ ਵੀ ਬਹੁਤ ਛੇਤੀ ਇਹ ਜਨ ਅੰਦੋਲਨ ਹੈ ਜਿਹੜਾ, ਇਹਦੇ ਵਿੱਚ ਆਮ ਸ਼ਹਿਰੀ, ਜਿਨ੍ਹਾਂ ਨੂੰ ਕਿਸੇ ਨੂੰ ਇਹਨਾਂ ਨੇ ਬਖਸ਼ਿਆ ਨਹੀਂ, ਜਿਹੜੇ ਆਰਡੀਨੈਂਸ ਨੇ ਇਹਦੇ ਨਾਲ ਸਿਰਫ ਕਿਸਾਨਾਂ ਦਾ ਨਹੀਂ, ਸਮੁੱਚੇ ਦੇਸ਼ ਦਾ ਨੁਕਸਾਨ ਹੋਏਗਾ, ਆਮ ਆਦਮੀ ਦਾ ਜਿਉਣਾ ਦੁੱਭਰ ਹੋ ਜਾਏਗਾ। ਸਰਕਾਰ ਅੰਬਾਨੀਆਂ, ਅਡਾਨੀਆਂ, ਕਾਰਪੋਰੇਟ ਘਰਾਣਿਆਂ ਕੋਲ ਸਭ ਕੁਝ ਗਹਿਣੇ ਪਾਉਣ ਜਾ ਰਹੀ ਹੈ। ਤੇ ਮੇਰੀ ਅਪੀਲ ਹੈ ਸਾਰੇ ਆਪਣੇ ਭਰਾਵਾਂ ਨੂੰ ਵੀ ਬਹੁਤ ਹੀ ਸੁਹਿਰਦਤਾ ਨਾਲ, ਬਹੁਤ ਹੀ ਜ਼ਿੰਮੇਵਾਰੀ ਨਾਲ, ਬਹੁਤ ਹੀ ਠਰਮੇ ਨਾਲ ਇਸ ਅੰਦੋਲਨ ਨੂੰ ਚਲਾਈਏ ਔਰ ਜਿੰਨੀ ਦੇਰ ਸਰਕਾਰ ਗੋਡੇ ਟੇਕਦੀ ਨਹੀਂ, ਉਦੋਂ ਤੱਕ ਭਾਵੇਂ 6 ਮਹੀਨੇ ਅੰਦੋਲਨ ਚੱਲੇ। ਵਾਹਿਗੁਰੂ ਦੀ ਮਿਹਰ ਹੈ, ਸਾਡੇ ਲੰਗਰ ਜਿਹੜੇ ਨੇ ਬਾਬੇ ਨਾਨਕ ਦੇ 20 ਰੁਪਈਏ ਨਾਲ ਚਲਾਏ ਹੋਏ ਲੰਗਰ, ਇਹ ਲੋਅ ਤਪਦੇ ਰਹਿਣ ਔਰ ਇਦਾਂ ਹੀ ਚੱਲਦੇ ਰਹਿਣ। ਤੇ ਤੁਸੀਂ ਸਾਰਿਆਂ ਨੂੰ ਵਾਹਿਗੁਰੂ ਸੁੱਧ ਬੁੱਧੀ ਤੇ ਸੁਮੱਤ ਬਖਸ਼ੇ, ਇਹ ਲੜਾਈ ਦੇ ਵਿੱਚ ਆਪੋ ਆਪਣਾ ਯੋਗਦਾਨ ਪਾਉਂਦੇ ਰਹੋ ਔਰ ਇਹਨੂੰ ਪੂਰਨ ਸ਼ਾਂਤਮਈ ਰੱਖਣ ਲਈ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਂਦੇ ਰਹੋ। ਉਮੀਦ ਹੈ ਇਹਦੇ 'ਚ ਆਪੋ ਆਪਣਾ ਬਣਦਾ ਹਿੱਸਾ ਪਾਓਗੇ।